ਜਾਲੀ ਹੈ।
ਇਹਨਾਂ ਨੂੰ ਕਿਸ ਬਹਿਸ ਨਾ ਕਰੋ।
ਤੁਸੀਂ ਕਿਵੇਂ ਕਹੋਗੇ ਜਾਲੀ ਹੈ ਇਹ? ਫੇਰ ਤੁਸੀਂ ਵੀ ਨਾ ਕਰੋ।
ਬਹਿਸ ਨਾ ਕਰੋ।
ਫਿਰ ਸਾਡੇ ਨਾਲ ਵੀ ਨਾ ਕਰੋ।
ਮੈਂ ਕੋਈ ਬਹਿਸ ਨਹੀਂ ਕੀਤੀ।
ਫਿਰ ਇਹਨੂੰ ਸਾਬਤ ਕਰ ਜਾਲੀ ਹੈ।
ਨਾਲ ਗੱਲ ਕਰੋ।
ਕੀ ਨਾਮ ਹੈ ਆਪਣਾ?
ਆਪਣਾ ਮੈਂ Rakesh Kumar ji, care of Vijay Kumar Rakesh Kumar, opposite Gurdwara Kalgidhar Khanna.
ਕੀ ਹੋਇਆ ਸੀ ਅੱਜ?
ਤੇ ਅਸੀਂ ਆਪਣਾ ਰੂਟੀਨ ਦੇ ਵਿੱਚ ਕੰਮ ਕਰ ਰਹੇ ਸੀ, ਗਾਹਕ ਆ ਰਹੇ ਸੀ, ਅਸੀਂ ਪੈਸੇ ਲੈ ਰਹੇ ਸੀ ਤੇ ਜਾ ਰਹੇ ਸੀ। ਇਹ ਆ ਗਏ 10 ਬੰਦੇ ਦੀ ਟੀਮ ਪੁਲਿਸ ਦੀ ਸੀ। ਇੱਕ ਬੰਦਾ ਇਹਨਾਂ ਦਾ ਸਤਨਾਮ ਸਿੰਘ ਕਿਹੜਾ ਇਹ ਸੀਗਾ ਤੇ ਨਾਲ ਇਹਦੇ ਦੋ ਹੈਲਪਰ ਸੀਗੇ। ਤੇ ਮੈਨੂੰ ਇੱਕ ਪਾਸੇ ਲਿਜਾ ਕੇ ਕਹਿੰਦੇ ਨੇ ਪਹਿਲਾਂ ਸਾਰੇ ਇਹਨਾਂ ਨੂੰ ਜਿਹੜੇ ਗਾਹਕ ਹੈਗੇ ਉਹਨਾਂ ਨੂੰ ਬਾਹਰ ਕੱਢ ਦਿਓ ਤੇ ਜਿੰਨਾ ਤੁਹਾਡਾ ਸਟਾਫ ਹੈ ਇਹਨੂੰ ਅੰਦਰ ਭੇਜੋ ਜਾਂ ਬਾਹਰ ਕੱਢ ਦਿਓ। ਮੈਂ ਕੋਈ ਗੱਲ ਨਹੀਂ, ਕੱਢ ਦਿੰਦੇ ਜੀ, ਸਤਨਾਮ ਲੋਕਲ ਹੈ। ਤੇ ਮੈਂ ਦੱਸ ਰਿਹਾ ਜੀ। ਤੇ ਇਹ ਸ਼ੁਰੂ ਕਰਤਾ ਇਹਨਾਂ ਨੇ, ਕਹਿੰਦੇ ਅਸੀਂ ਰੇਡ ਕਰਨ ਆਏ ਹਾਂ। ਤੇ ਮੈਂ ਕਿਹਾ ਰੇਡ ਕਰ ਲਓ, ਕੋਈ ਗੱਲ ਨਹੀਂ, ਤੁਸੀਂ ਕੀ ਹੈ? ਕਹਿੰਦੇ ਤੁਹਾਡੇ ਕੋਲ ਡੁਪਲੀਕੇਟ ਮਾਲ ਹੈ ਸਾਰਾ। ਮੈਂ ਕਿਹਾ ਮਹਾਰਾਜ, ਸਾਡੇ ਕੋਲ ਕੱਲੇ ਕੱਲੇ ਸੌਦੇ ਦਾ ਬਿੱਲ ਹੈ, ਕੱਲੀ ਕੱਲੀ ਸਾਡੇ ਕੋਲ ਕੰਪਨੀ ਕੋਲੋਂ ਮਾਲ, ਜਿਹੜੇ ਡਿਸਟ੍ਰੀਬਿਊਟਰ ਬਣੇ ਆ, ਉਹਨਾਂ ਕੋਲ ਮਾਲ ਸਾਡਾ ਆਉਂਦਾ ਹੈ। ਕਹਿੰਦੇ ਨਹੀਂ ਜੀ। ਅਸੀਂ ਉਹਨਾਂ ਕਿਹਾ ਭਾਈ ਤੂੰ ਆਪਣਾ ਇੱਕ ਇੱਕ ਸੈਂਪਲ ਚੈੱਕ ਕਰ ਲੈ, ਜਿੱਥੇ ਭੇਜਦੇ ਇੱਥੇ ਮਰਜ਼ੀ ਚੈੱਕ ਕਰਾ ਲੈ ਤੇ ਆਪਣਾ ਤੁਸੀਂ ਆਪਣਾ ਟੈਸਟ ਕਰਾਓ ਜਿੱਥੇ ਸਾਨੂੰ, ਅਸੀਂ ਜ਼ਿੰਮੇਵਾਰ ਹਾਂ, ਜੇ ਕੋਈ ਅਸੀਂ ਕਲੇਮ ਕਰਨ ਨੂੰ ਤਿਆਰ ਹਾਂ। ਕਹਿੰਦੇ ਨਹੀਂ ਜੀ। ਇਹਨਾਂ ਨੇ ਜੂੰ ਸਾਡੇ ਆਹ ਖਾਨੇ ਕੱਢਣੇ ਸ਼ੁਰੂ ਕਰਤੇ ਪੇਸਟਾਂ ਦੇ, ਕੋਲਗੇਟ ਦੇ, ਹਾਰਪਿਕ ਦੇ, ਹਾਰਪਿਕ ਲਾਲ ਦੇ। ਜਾ ਕੇ ਸਾਡੇ ਕੋਲ ਕੰਪਨੀ ਦਾ ਬਿੱਲ ਬਿਲਕੁਲ ਓਰੀਜਨਲ ਔਰ ਮਾਲ ਓਰੀਜਨਲ, 1% ਵੀ ਕੋਈ ਕਹਿ ਦੇਵੇ, ਅਸੀਂ ਦੁਕਾਨ ਬੰਦ ਕਰਨ ਨੂੰ ਤਿਆਰ ਹਾਂ। ਜੇ ਕੋਈ ਕਹਿ ਦੇ ਵੀ ਤੁਸੀਂ ਡੁਪਲੀਕੇਟ ਮਾਲ ਵੇਚਦੇ ਹੋ, ਅਸੀਂ ਤਾਂ ਲੋਕਾਂ ਨੂੰ ਹਟਾਉਂਦੇ ਹਾਂ ਵੀ ਭਾਈ ਐਸਾ 2 ਰੁਪਏ ਤੁਸੀਂ ਸਸਤਾ ਨਾ ਦੇਖਿਆ ਕਰੋ, ਸਾਡੇ ਕੋਲ ਓਰੀਜਨਲ ਮਾਲ ਮਿਲੂਗਾ ਤੁਹਾਨੂੰ।
ਤੁਸੀਂ ਇਹਨਾਂ ਨੂੰ ਪੁੱਛਿਆ ਤੁਸੀਂ ਕੌਣ ਹੈ, ਕਿੱਥੋਂ ਆਏ ਹੋ?
ਅਸੀਂ ਪੁੱਛਿਆ ਹੀ, ਇਹ ਕਹਿੰਦੇ ਸਾਨੂੰ ਚੰਡੀਗੜ੍ਹੋਂ ਆਈ ਹੈ ਟੀਮ। ਮੈਂ ਕਹਿੰਦਾ ਤੁਹਾਡੇ ਕੋਲੋਂ ਇੱਕ ਦਿਨ ਮੈਂ ਤਿੰਨ ਚੀਜ਼ਾਂ ਲੈ ਕੇ ਗਿਆ, ਮੈਂ ਤੁਹਾਨੂੰ ਉਹਦਾ ਆਪਣਾ ਕਰਕੇ ਗਿਆ, ਆਪਣਾ ਕੀ ਕਹਿੰਦੇ ਹੁੰਦੇ ਆ, ਪੇਟੀਐਮ ਕਰਕੇ ਗਏ ਆ। ਕਹਿੰਦਾ ਮੈਂ ਉਹ ਟੈਸਟ ਕਰਵਾਇਆ, ਕਹਿੰਦਾ ਤੁਹਾਡੇ ਤਿੰਨੇ ਸੈਂਪਲ ਫੇਲ ਨੇ।
ਤੇ ਕੀ ਐਸਐਚਓ ਨੇ ਕੀ ਕਰਿਆ?
ਉਹਦਾ ਕੀ ਰੋਲ ਹੈ? ਪੁਲਿਸ ਨੇ ਕੋਆਪਰੇਟ ਕੀਤਾ?
ਕੋਆਪਰੇਟ ਕੀ ਕੀਤਾ ਜੀ? ਪਹਿਲਾਂ ਮੈਂ ਤਾਂ ਸੀਗਾ, ਮੈਂ ਤਾਂ ਕੁਝ ਬੋਲਿਆ ਨਹੀਂ ਹੈ ਜੀ। ਮੈਂ ਕਿਹਾ ਜੀ ਮੁੰਡਾ ਆ ਜਾਣ ਦਿਓ ਤੇ ਉਹ ਤੁਸੀਂ ਗੱਲ ਕਰ ਲਿਓ, ਮੁੰਡਾ ਆ ਜਾਂਦਾ, ਉਹਨੂੰ ਪਤਾ ਬਿੱਲਾਂ ਬੁੱਲਾਂ ਦਾ, ਮੈਨੂੰ ਪਤਾ ਨਹੀਂ, ਮੈਂ ਤਾਂ ਉਰੇ ਤੇ ਕਸਟਮਰ ਅਟੈਂਡ ਕਰਦਾ। ਤੇ ਕਹਿੰਦੇ ਨਹੀਂ ਜੀ। ਤੇ ਮੈਂ ਕਿਹਾ ਜੀ 10 ਮਿੰਟ ਕਰ, ਮੈਂ ਫੋਨ ਇਹਨਾਂ ਨੇ ਮੇਰੇ ਸਾਡੇ ਕੋਲ ਆਂਦੀ ਲੈ ਲਏ, ਸਾਡਾ ਡੀਵੀਆਰ ਲਾ ਉੱਪਰੋਂ ਲਾ ਲਿਆ ਜੋ ਵੀ ਆਇਆ।
ਕੌਣ ਆ
ਐਸਐਚਓ ਸਾਹਿਬ ਨੇ ਕਿਹਾ ਵੀ ਇਹਨਾਂ ਲਾਓ ਡੀਵੀਆਰ। ਅੱਜ ਇਹਨਾਂ ਮੁੰਡੇ ਨੇ ਕਿਹਾ ਵੀ ਤੁਹਾਡੇ ਕੋਲ ਕੀ ਅਥਾਰਟੀ ਹੈ? ਕਹਿੰਦਾ ਤੂੰ ਚੱਲ ਤੈਨੂੰ ਦੱਸ ਦੇ, ਕਹਿੰਦੇ ਅਥਾਰਟੀ ਵੀ ਤੈਨੂੰ ਦਿਖਾਵਾਂਗੇ ਉੱਥੇ ਜਾ ਕੇ, ਕਹਿੰਦੇ ਤੈਨੂੰ ਨਾਲੇ ਤੂੰ ਤੈਨੂੰ ਕਰਾਂਗੇ ਤੇਰੇ ਪਰਚਾ। ਅਸੀਂ ਕਿਹਾ, ਕਹਿੰਦੇ ਕੋਈ ਨਹੀਂ। ਕਹਿੰਦਾ ਫਿਰ ਇਹਨੇ ਰਿਕੁਐਸਟ ਕੀਤੀ, ਕਹਿੰਦਾ ਕੋਈ ਗੱਲ ਨਹੀਂ ਜੀ, ਮੈਂ ਨਹੀਂ ਮੰਗਦਾ, ਤੇ ਤੁਸੀਂ ਕਮ ਸੇ ਕਮ ਮੈਨੂੰ ਦੱਸ ਤਾਂ ਦਿਓ ਵੀ ਕੀ ਅਸੀਂ ਸਾਡੇ ਕੋਲ ਕੋਈ ਡੁਪਲੀਕੇਟ ਮਾਲ, ਸਾਨੂੰ ਇੱਕ ਵੀ ਸੈਂਪਲ ਚੈੱਕ ਕਰਾ ਲਓ ਵੀ ਕੋਈ ਡੁਪਲੀਕੇਟ ਹੈ, ਅਸੀਂ ਦੋ ਹਰਜਾਨਾ ਭਰਨ ਨੂੰ ਤਿਆਰ ਹੈ। ਇਹਨਾਂ ਬੰਦਿਆਂ ਨੇ ਕੋਈ ਸੁਣੀ ਨਹੀਂ, ਦੋ ਬੰਦਿਆਂ ਨੇ, ਤਿੰਨ ਬੰਦਿਆਂ ਨੇ ਇਹਨਾਂ ਨੇ, ਉਹ ਸਰਦਾਰ ਜੀ ਸਤਨਾਮ ਸਿੰਘ ਹਾਂਜੀ, ਮੇਰੇ ਦੋਨੇ ਫੋਨ ਮੇਰੇ ਹੀ ਫੜ ਲਏ ਜਾਂਦੀ, ਫੋਨ ਮੁੰਡੇ ਦਾ ਵੀ ਆਇਆ, ਉਹਦਾ ਹੀ ਫੋਨ ਫੜ ਲਿਆ।
ਵੀ ਕੋਈ ਇਹਨਾਂ ਨੇ ਕੀਤਾ?
ਨਹੀਂ, ਸਟਾਫ ਨੂੰ ਤਾਂ ਕਹਿੰਦੇ ਨੇ ਵੀ ਤੁਸੀਂ ਅੰਦਰ ਚਲੋ ਜਾਂ ਬਾਹਰ ਚਲੋ, ਵੀ ਤੁਸੀਂ ਇਕੱਲੇ ਹੋਣੇ ਚਾਹੀਦੇ ਹੋ। ਉਸ ਤੋਂ
ਮੇਰਾ ਵੀ ਫੋਨ ਲੈ ਲਿਆ ਸਰ। ਮੈਂ ਚਲੋ ਆਪਾਂ ਹੈਲਪ ਲਈ ਕਿਸੇ ਨੂੰ ਤਾਂ ਕਾਲ ਕਰਦੇ ਹਾਂ। ਅਸੀਂ ਆਪਣੇ ਐਮਐਲਏ ਸਰ ਨੂੰ ਕਾਲ ਕੀਤਾ ਕਿ ਅਸੀਂ 70 ਸਾਲ ਤੋਂ ਦੇਖੋ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਤੇ ਉਹਨਾਂ ਨੇ ਮੇਰੀ ਵਾਕਈ ਹੈਲਪ ਵੀ ਕੀਤੀ। ਮੇਰਾ ਫੋਨ ਲੈ ਲਿਆ ਕਿਉਂਕਿ ਉਹਨਾਂ ਦੇ ਮੈਨੂੰ ਆ ਦੇਖੋ ਇੰਨੀਆਂ ਮਿਸਡ ਕਾਲਾਂ ਸੀਗੀਆਂ। ਉਹ ਜੋ ਵੀ ਆਏ ਸੀਗੇ, ਮੈਨੂੰ ਉਹਨਾਂ ਦਾ ਨਹੀਂ ਪਤਾ, ਐਸਐਚਓ ਸਰ ਸੀਗੇ। ਆ ਦੇਖੋ, ਇੰਨੀਆਂ ਮਿਸਡ ਕਾਲਾਂ ਉਹਨਾਂ ਦੀਆਂ ਆ ਰਹੀਆਂ ਸੀ ਕਿਉਂਕਿ ਮੈਂ ਉਹਨਾਂ ਨੂੰ ਹੈਲਪ ਮੰਗੀ ਸੀ। ਇਹਨਾਂ ਨੇ ਉਹਨਾਂ ਦਾ ਫੋਨ ਮੇਰੀ ਜੇਬ ਮੇਰੇ ਤੋਂ ਲੈ ਕੇ ਜੇਬ 'ਚ ਰੱਖ ਲਿਆ, ਚੱਕਣ ਨਹੀਂ ਦਿੱਤਾ ਮੈਨੂੰ ਫੋਨ।
ਹੋਰ ਕੀ ਕੀ ਧੱਕਾ ਹੋਇਆ ਤੁਹਾਡਾ?
ਭਈਆ ਦੇਖੋ, ਸਮਾਨ ਸਾਰਾ ਗੇਰੀ ਗਏ। ਫਿਰ ਇੱਧਰੋਂ ਮੈਨੂੰ ਨਹੀਂ ਪਹਿਲਾਂ, ਚਲੋ ਮੈਂ ਅੰਦਰ ਆਈ ਕਿਉਂਕਿ ਮੈਨੂੰ ਆਉਣਾ ਹੀ ਪੈਣਾ ਸੀਗਾ, ਪਾਪਾ ਔਰ ਮੇਰੇ ਹਸਬੰਡ ਕੱਲੇ ਸੀ।
ਲੇਡੀ ਪੁਲਿਸ ਆਈ ਸੀ ਨਾਲ ਇਹਨਾਂ ਦੇ?
ਹਾਂਜੀ, ਦੋ ਤਿੰਨ ਸੀਗੀਆਂ ਤੇ ਉਹਨਾਂ ਨੇ, ਲੇਡੀ ਪੁਲਿਸ ਨੇ ਆਪਣੀ ਜੇਬ 'ਚ ਪਾ ਲਿਆ ਫੋਨ। ਮੈਂ ਕਿਹਾ ਮੈਨੂੰ ਫੋਨ ਦੇਖਣਾ ਪਏਗਾ, ਮੇਰਾ ਬੇਟਾ ਵੀ ਬਾਹਰ ਹੈ, ਮੈਂ ਦੇਖਣਾ, ਛੋਟਾ ਬੱਚਾ ਹੈ ਮੇਰਾ। ਚਲੋ ਸਾਰੇ ਭਈਆ ਪੱਕੇ 'ਚ
ਤੁਹਾਡੇ ਕੋਲ ਬਿੱਲ ਬੁੱਲ ਸਾਰਾ ਹੈਗਾ ਜੀ?
ਜਿਹੜਾ ਮਾਂ ਤੁਹਾਡੇ ਅੰਦਰ ਉਹ ਤਾਂ ਪੱਕੇ ਬਿੱਲਾਂ ਦੇ ਅੰਦਰ?
ਕੰਮ, ਬਿਲਕੁਲ ਪੱਕੇ 'ਚ ਹੈ ਭਈਆ, ਤਾਂ ਹੀ ਦੇਖੋ ਸਾਡੀ
ਹਾਂਜੀ ਹਾਂ। ਕਿੰਨੀ ਕਿੰਨੀ ਸ਼ਾਇਦ ਤੋਂ ਕੰਮ ਕਰਦੇ ਆ?
ਭਈਆ 70 ਸਾਲ ਦਾ ਕੰਮ ਹੋ ਗਿਆ।
ਸਾਡਾ 70 ਸਾਲ ਦਾ ਕੰਮ ਹੈ, ਪੁਰਾਣਾ ਕੰਮ।
ਫਿਰ ਉਸ ਤੋਂ ਬਾਅਦ ਦੇਖੋ ਸਾਰੀ ਐਸੋਸੀਏਸ਼ਨ ਖੜੀ ਹੈ, ਜੇ ਗਲਤ ਹੁੰਦਾ ਤਾਂ ਕਿਉਂ ਆਂਦੀ ਕੋਈ ਸਾਡੀ ਐਸੋਸੀਏਸ਼ਨ ਜੀ?
ਉਸ ਤੋਂ ਨਾਮ ਆਪਣਾ?
ਸਰ, ਮੇਰਾ ਨਾਮ ਸਤਨਾਮ ਸਿੰਘ ਹੈ।
ਕਿਹਨੂੰ ਆਈ?
ਸਤਨਾਮ, ਤੇ ਡੀਵੀਆਰ ਤੱਕ ਚੱਕੇ ਨੇ, ਕੀ ਹੈਗਾ?
ਸਰ, ਡੀਵੀਆਰ ਬਾਰੇ ਮੈਨੂੰ ਨਹੀਂ ਪਤਾ ਹੈਗਾ ਤੇ ਐਕਚੁਅਲੀ ਜਿਹੜਾ ਮੈਂ ਪਹਿਲਾਂ ਇਹਨਾਂ ਤੋਂ ਸੈਂਪਲ ਲੈ ਗਿਆ, ਸੈਂਪਲ ਬਾਏ ਕੀਤੇ, ਕੰਪਨੀ ਨੇ ਸੈਂਪਲ ਸਾਰੇ ਕੀਤੇ ਵੀ ਹਾਂ ਦੇਖਿਆ ਵੀ ਜਦ ਚੈੱਕ ਕਰਨ ਤੋਂ ਬਾਅਦ ਇਹ ਸਾਰਾ ਕੁਝ ਡੁਪਲੀਕੇਟ ਆ, ਤਿੰਨੋਂ ਸੈਂਪਲ ਤਿੰਨੋਂ ਡੁਪਲੀਕੇਟ ਆ।
ਕਿੱਦਾਂ ਕਹਿ ਸਕਦੇ ਜਦ ਉਹਨਾਂ ਕੋਲ ਬਿੱਲ ਹੈਗੇ ਆ ਸਾਰੇ ਕੰਪਨੀ ਦਾ ਮਾਲ ਹੈਗਾ?
ਸਰ, ਬਿੱਲਾਂ ਦੀ ਗੱਲ ਨਹੀਂ ਸਰ, ਬਿੱਲ ਤਾਂ ਕੋਈ ਵੀ ਡਿਸਟ੍ਰੀਬਿਊਟਰ ਦੇ ਸਕਦਾ ਹੈ।
ਨਹੀਂ, ਪੱਕਾ ਬਿੱਲ ਦੇ ਸਕਦਾ ਜੀ ਜਾਲੀ ਮਾਲ ਦਾ?
ਪੱਕਾ ਬਿੱਲ ਪੱਕਾ ਬਿੱਲ ਦੇ ਸਕਦਾ ਵੀ ਜਾਲੀ ਮਾਲ ਦਾ?
ਜਾਲੀ ਮਾਲ ਦਾ ਕੋਈ ਬਿੱਲ ਦੇ ਸਕਦਾ?
ਤੇ
ਕੰਪਨੀ ਵਾਲੇ ਜਾਲੀ ਮਾਲ ਦਾ ਪੱਕਾ ਬਿੱਲ ਦੇ ਸਕਦੇ?
ਤੁਸੀਂ ਪ੍ਰੂਵ ਕਰ ਸਕਦੇ ਹੋ ਸਰ? ਮੈਂ ਤੁਹਾਡੇ, ਸੌਰੀ, ਮੈਂ ਇੰਟਰਵਿਊ ਦੇ ਵਿੱਚ ਆਇਆ।
ਸਰ, ਮੈਂ ਤੁਹਾਨੂੰ ਸਰ ਹਰ ਪਿਕ ਸਰ ਜਿਹੜਾ ਹਰ ਪਿਕ ਇਹਨਾਂ ਦਾ ਡੁਪਲੀਕੇਟ ਹੈ, ਆਲ ਆਊਟ ਵੀ ਡੁਪਲੀਕੇਟ ਹੈ, ਕਾਲ ਵੀ ਡੁਪਲੀਕੇਟ ਹੈ।
ਨਹੀਂ, ਤੁਸੀਂ ਕਿਵੇਂ ਕਲੀਅਰ
ਔਰ ਤੁਸੀਂ ਕਿੱਦਾਂ ਜਸਟੀਫਾਈ
ਸਰ, ਸਾਰੀਆਂ ਰਿਪੋਰਟਾਂ ਮੈਂ ਮੰਗਾ ਲਈਆਂ, ਉਹ ਕਰਾਇਆ ਸਰ ਸਾਰਾ, ਪਹਿਲਾਂ ਸੈਂਪਲ ਚੈੱਕ ਕਰਾਇਆ ਸਾਰੇ।
ਕਿੱਥੇ ਤੁਹਾਡੇ ਕੋਲ ਰਿਪੋਰਟ ਕਿੱਥੇ ਹੈ ਜੀ?
ਕਿੱਥੇ ਆ ਰਿਪੋਰਟ ਜੀ?
ਇਹ ਰਿਪੋਰਟ ਦੀ ਕਾਪੀ ਕਿੱਥੇ ਹੈ ਜੀ?
ਆ ਸਰ ਹੈਗੀ ਮੇਰੇ ਕੋਲ ਫੋਟੋ ਫੋਨ ਦੇ ਵਿੱਚ
ਫੋਟੋਆਂ ਫੋਨ 'ਚ ਨੇ।
ਫੋਟੋ ਨਹੀਂ ਸਰ, ਹਾਰਡ ਕਾਪੀ ਦਿਖਾਓ ਨਾ ਕਿੱਥੇ।
ਹੈਗੀ ਹੈ ਸਰ, ਕਾਪੀ ਵੀ ਸਰ, ਉਹਦੀ ਕਾਪੀ ਵੀ ਆ ਜਾਂਦੀ ਹੈ।
ਤੁਸੀਂ ਰੇਡ ਕਰਨ ਚੱਲੇ ਹੋ, ਫੋਟੋਆਂ ਚੱਲੇ
ਨਹੀਂ, ਤੁਸੀਂ ਕਿਵੇਂ ਜਿਵੇਂ ਕਹਿੰਦੇ ਵੀ ਜਾਲੀ ਹੁੰਦਾ, ਕਿਵੇਂ ਸਾਬਤ ਕਰੋਗੇ?
ਸਰ, ਉਹ ਵੀ ਸਾਬਤ ਕਰ ਦਾਂਗੇ, ਹੁਣ ਦੁਬਾਰੇ ਭੇਜ ਦੇਣਾ ਸਰ।
ਆ ਕਹਿੰਦੇ ਇਹ ਨਕਲੀ ਹੈ।
ਇਹਨੂੰ ਸਰ ਇਹ
ਆ ਪੁੱਛੋ ਮੜੇ ਕਿਵੇਂ ਕਰੋ, ਇਹਨਾਂ ਬ੍ਰਸ਼ ਲਿਆ
ਕਿੱਥੋਂ ਦੱਸ ਸਕਦੇ ਜਾਲੀ
ਸਰ ਇਹਨੂੰ ਰਹਿਣ ਦਿਓ।
ਤੁਸੀਂ ਕੌਣ ਹੈ ਸਰ?
ਕੰਪਨੀ ਤੋਂ ਹੀ ਹੈ ਸਰ ਮੈਂ ਵੀ, ਸੰਦੀਪ ਸ਼ਰਮਾ।
ਕੀ ਨਾਮ ਹੈ ਆਪਣਾ?
ਹਾਂਜੀ ਸਰ, ਚੰਡੀਗੜ੍ਹ ਹੈੱਡ ਆਫਿਸ ਹੈ ਜੀ, ਸੈਕਟਰ 34।
ਕਿੱਥੋਂ ਆਏ ਤੁਸੀਂ, ਕਿਹੜੀ ਜਗ੍ਹਾ ਤੋਂ?
ਅੱਜ ਡੁਪਲੀਕੇਸੀ ਦਾ ਪਤਾ ਲੱਗਿਆ ਸੀ, ਉੱਥੇ ਰੇਡ ਹੋਈ ਹੈ। ਹੁਣ ਸਰ ਚੈੱਕ ਕਰ ਰਹੇ, ਦੇਖਦੇ ਕਿਆ।
ਤੇ ਸਰ, ਤੁਸੀਂ ਡੁਪਲੀਕੇਟ ਕਿੱਦਾਂ ਕਹਿ ਜਦ ਇਹਨਾਂ ਕੋਲ ਬਿਲਿੰਗ ਹੈਗੀ ਆ ਪੂਰੀ, ਕਾਫੀ ਦੇਰ ਤੋਂ ਕੰਪਨੀ ਦੀ ਬਿਲਿੰਗ ਹੈਗੀ ਇਹਨਾਂ ਕੋਲ, ਕਿੱਦਾਂ ਕਹਿ
ਸਰ, ਉਹ ਚੈੱਕ ਕਰਦੇ ਸਰ, ਮੈਂ ਹੁਣੀ ਜਸਟ ਪਹੁੰਚਿਆ, ਹੁਣੀ ਚੈੱਕ ਕਰ ਰਿਹਾ ਸਰ। ਚੈੱਕ ਕਰਕੇ ਉਹਦਾ ਪ੍ਰੋਪਰ ਰਿਪਲਾਈ ਦੇਵਾਂਗੇ।
ਤੁਹਾਡਾ ਨਾਮ ਕੀ ਹੈ ਸਰ?
ਸੰਦੀਪ ਸ਼ਰਮਾ, Sector 34, speed search.
ਸੰਦੀਪ ਚੰਦ। ਹਾਂਜੀ।
ਹਾਂਜੀ, ਇੱਥੇ ਅੱਜ ਆਪਣਾ ਖੰਨਾ ਸਿਟੀ 1 ਚ ਇੱਕ Vijay Kumar Rakesh Kumar ਨਾਂ ਦੀ ਫਰਮ ਹੈ, ਕਰਿਆਨਾ ਸ਼ਾਪ ਹੈ ਜਿੱਥੇ ਆਪਾਂ ਖੜੇ ਹਾਂ। ਇੱਥੇ ਕੋਈ ਸਤਨਾਮ ਸਿੰਘ ਹੈਗਾ ਸਪੀਡ ਸਰਚ ਨੈਟਵਰਕ ਲਿਮਟਿਡ ਤੋਂ, ਉਹਨਾਂ ਨੇ ਕਾਪੀਰਾਈਟ ਦੀ ਰੇਡ ਕੀਤੀ ਸੀ ਤੇ ਇੱਥੇ ਕੋਈ ਉਹਨਾਂ ਦਾ ਡੀਵੀਆਰ ਵਗੈਰਾ ਵੀ ਲੱਥਾ ਹੈ, ਜਿਹਦੇ ਸੰਬੰਧ ਚ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਜੋ ਕੰਪਲੇਂਟ 'ਚ ਕੰਟੈਂਟ ਹੈਗੇ ਉਹਦੇ ਹਿਸਾਬ ਨਾਲ।
ਕਹਿੰਦੇ ਪੁਲਿਸ ਮੁਲਾਜ਼ਮ ਵੀ ਨਾਲ ਲੈ ਕੇ ਆਏ ਸੀ?
ਪੁਲਿਸ ਪਾਰਟੀ ਵੀ ਨਾਲ ਸੀਗੀ ਜੀ। ਉਹਦੇ ਲਈ ਅਸੀਂ ਐਸਐਚਓ ਨੂੰ ਲਾਈਨ ਹਾਜ਼ਰ ਕਰਤਾ ਹੁਣ ਤੱਕ ਤੇ ਜੋ ਵੀ ਜਿਹਦੇ ਤੇ ਐਕਸ਼ਨ ਹੋਊਗਾ ਲਿਆ ਜਾਊਗਾ।
ਤੁਸੀਂ ਦੱਸੋਗੇ ਜਾਲੀ ਹੈ?
ਇਹਨਾਂ ਨੂੰ ਕਿਸ ਬਹਿਸ ਨਾ ਕਰੋ।
ਤੁਸੀਂ ਕਿਵੇਂ ਕਹੋਗੇ ਜਾਲੀ ਹੈ ਇਹ? ਫੇਰ ਤੁਸੀਂ ਵੀ ਨਾ ਕਰੋ।
ਬਹਿਸ ਨਾ ਕਰੋ।
ਫਿਰ ਸਾਡੇ ਨਾਲ ਵੀ ਨਾ ਕਰੋ।
ਮੈਂ ਕੋਈ ਬਹਿਸ ਨਹੀਂ ਕੀਤੀ।
ਫਿਰ ਇਹਨੂੰ ਸਾਬਤ ਕਰ ਜਾਲੀ ਹੈ।
ਨਾਲ ਗੱਲ ਕਰੋ।
ਕੀ ਕਰ ਲੇਗਾ?
ਕਰ ਲੇਗਾ ਦਾ ਕੀ ਮਤਲਬ ਹੈ?
ਕੀ ਕਰ ਲਓਗੇ?
ਬਹਿਸ ਕਰ ਰਹੇ ਹੋ, ਇਹਦਾ ਕੀ ਮਤਲਬ?
ਤੁਸੀਂ ਯਾਰ ਉਹ ਕੁੜੀ ਨੂੰ ਬਦਨਾਮ ਕੀਤਾ, ਉਹਦਾ ਫੋਨ ਤੁਸੀਂ SHO ਨੇ ਉਹਨੂੰ ਗਲਤ ਬੋਲਿਆ, ਇਹਨੂੰ ਗਲਤ ਬੋਲਿਆ। ਉਹ ਵੀਰ ਜੀ ਸ਼ਹਿਰ ਹੈ ਇਹ।
DVR ਲੈ ਗਏ, DVR, DVR, DVR ਲੈ ਗਏ, DVR।
ਤੁਸੀਂ ਹੈਲੋ, ਉਹ ਢਿੱਲੋਂ ਸਾਹਿਬ, ਢਿੱਲੋਂ ਸਾਹਿਬ,
ਕਿਹਨੇ ਗਲਤ ਬੋਲਿਆ ਤੁਹਾਨੂੰ ਦੱਸੋ।
ਪਹਿਲਾਂ ਮੇਰੀ ਗੱਲ ਸੁਣੋ।
ਢਿੱਲੋਂ ਸਾਹਿਬ।
ਚੱਕਿਆ ਕਿ ਨਹੀਂ ਚੱਕਿਆ ਮੈਨੂੰ?
ਢਿੱਲੋਂ ਸਾਹਿਬ, ਇਹਨਾਂ ਦਾ DVR ਕਿਉਂ ਲੈ ਕੇ ਗਏ?
ਤੂੰ ਮੈਨੂੰ ਬਾਹਾਂ ਤੋਂ ਫੜਿਆ ਕਿ ਨਹੀਂ ਫੜਿਆ?
DVR ਬਾਈ ਜੀ, ਉਹ ਥਾਣੇ ਆ ਕੇ ਤੁਸੀਂ SHO ਸਾਹਿਬ ਨਾਲ ਗੱਲ ਕਰ ਲਓ।
ਕਿਉਂ ਲੈ ਕੇ ਗਏ?
ਥਾਣੇ ਆ ਕੇ
ਯਾਰ ਕਮਾਲ ਹੋ ਗਈ, ਦੱਸ।
ਮੈਂ ਉਹੀ ਕਿਹਾ।
SHO DVR ਲੈ ਗਿਆ ਯਾਰ ਚੱਕ ਕੇ।
ਵੀਰ ਜੀ, ਗੱਲ ਸੁਣੋ।
ਬੰਦੇ ਬੰਦੇ ਕਿਸ ਹਿਸਾਬ ਨਾਲ
ਸੁਣਨ ਵਾਲੀ ਗੱਲ ਹੈ।
ਰੋਕਾਂਗੇ ਯਾਰ, ਤੂੰ ਕਰ ਲੈ ਜੋ ਤੇਰੇ ਤੋਂ ਹੁੰਦਾ।
ਕਿਵੇਂ ਰੋਕ ਲਓਗੇ?
ਇਹ ਚੋਰ ਨੇ, ਇਹ ਚੋਰ ਨੇ, ਇਹ ਚੋਰ ਨੇ। ਇਹ ਇਕੱਠਾ ਕਰਕੇ ਸਮਾਨ ਲੈ ਆਣਾ ਸੀ ਇਹਨਾਂ ਨੇ।
ਸਮਾਨ ਚੋਰੀ ਕਰਨ ਆਏ ਸੀ।
ਸਮਾਨ ਤੁਹਾਡਾ ਡੁਪਲੀਕੇਟ ਹੈ, ਇਹਨਾਂ ਨੇ ਟੈਸਟ
ਵੀਰੇ, ਤੂੰ ਟੈਸਟ ਕਰਾ ਲਾ। ਪਹਿਲਾਂ ਮੇਰੀ ਗੱਲ ਸੁਣ, ਕੰਪਨੀ ਦੀ ਕੰਪਨੀ ਟੀਮ ਮੰਗਾ ਲਾ ਉਰੇ, ਠੀਕ ਹੈ? ਜੇ ਕੋਈ ਬੰਦਾ ਕਹਿ, ਉਹ ਡਿਸਟ੍ਰੀਬਿਊਟਰ ਖੜਾ ਹੈ, ਆਥੋਰਾਈਜ਼ਡ ਡਿਸਟ੍ਰੀਬਿਊਟਰ, ਉਹ ਖੜੇ ਨੇ। ਇੱਕ ਮਿੰਟ, ਉਹ ਡਿਸਟ੍ਰੀਬਿਊਟਰ ਖੜਾ, ਉਹ ਡਿਸਟ੍ਰੀਬਿਊਟਰ ਖੜਾ ਹੈ।
ਓ ਯਾਰ, ਸਾਰੀਆਂ ਗੱਲਾਂ ਛੱਡ।
ਕਾਰਵਾਈ ਹੋਈ ਆ, ਭੈਣ ਰਹਿ ਗਈ ਰਹਿ ਗਈ। ਕੰਪਨੀ ਤੋਂ, ਮਤਲਬ ਕੰਪਨੀ ਆਪਣੇ ਵੱਲੋਂ ਕਹਿੰਦਾ ਕਿ ਮੈਂ ਕੰਪਨੀ ਤੋਂ ਆਇਆ, ਜਦ ਕਿ ਇਹਦੇ ਕੋਲ ਕੋਈ ਅਥਾਰਟੀ ਨਹੀਂ ਆ। ਸਤਨਾਮ ਸਿੰਘ, ਇਹਨਾਂ ਦੀ ਪੁਰਾਣੀ ਰਿਪੋਰਟ ਵੀ ਆਈ ਹੈ ਕਿ ਇਹ ਬੰਦਾ ਪੈਸੇ ਲੈਂਦਾ ਹੈ ਔਰ ਇਹਨੇ ਐਫੀਡੇਵਿਟ ਤੇ ਸਾਈਨ ਵੀ ਕੀਤੇ ਹੋਏ ਨੇ, ਰਿਕਾਰਡਿੰਗਾਂ ਨਾਲ ਨੇ, ਸਾਡੇ ਕੋਲ ਸਾਰਾ ਕੁਝ ਪ੍ਰੂਫ ਹੈਗਾ।
ਇਹ ਜੇ ਵੀਰੇ ਵੀਰੇ ਸੁਣੋ, ਕੋਈ ਨਹੀਂ, ਜਨਾਨੀ ਨੂੰ ਕਰਤਾ ਹੁਣ, ਕੋਈ ਗੱਲ ਨਹੀਂ। ਗਾਲਾਂ ਕੱਢਦਾ ਲੇਡੀਜ਼ ਨੂੰ। ਚੱਲ ਕੋਈ ਨਹੀਂ, ਕੋਈ ਨਹੀਂ, ਹੁਣ ਕੋਈ ਗੱਲ ਨਹੀਂ।
ਲਾ ਦਿਓ, ਕੋਈ ਨਹੀਂ, ਫਿਰ ਲਾ ਦਿਓ, ਬੁਲਾਓ ਇਹਨੂੰ।
ਓਏ ਬਸ, ਕੋਈ ਨਹੀਂ, ਕੋਈ ਨਹੀਂ, ਇੱਧਰ ਆ। ਓਏ ਕੁੱਤੇ ਹੋਣਾ ਵੀ ਨਹੀਂ, ਕੁੱਤਾ ਹੋਣਾ ਕੁਝ ਵੀ।
ਸ਼ੁਭਮ ਆ, ਸ਼ੁਭਮ।